ਪੰਜਾਬ ਦੀ ਜਿਹੜੀ ਕਿਸਾਨੀ ਹੈ, ਬਹੁਤ ਮਿਹਨਤ ਕਰਦੀ ਹੈ ਖੇਤੀਬਾੜੀ ਲਈ ਜੀ। ਜੋ ਉਹਦੀ ਪ੍ਰੋਡਕਸ਼ਨ ਸੀ, ਮੇਰਾ ਖਿਆਲ ਸਿਰੇ ਲਾਤੀ, ਕਿਸੇ ਹੋਰ ਸੂਬੇ 'ਚ ਹੁੰਦੇ ਨਹੀਂ। ਅਸੀਂ ਸੌ ਸੌ ਮਣ ਦੇ ਕਰੀਬ ਝੋਨੇ ਦੇ ਝਾੜ ਤੱਕ ਪਹੁੰਚ ਗਏ ਹਾਂ। ਪੈਂਹਠ ਸੱਤਰ ਮਣ ਨੂੰ ਕਣਕ ਨੂੰ ਵੀ ਲੋਕਾਂ ਨੇ ਉੱਥੋਂ ਤੱਕ ਪਹੁੰਚ ਕੇ ਕੀਤੀ ਹੈ, ਪਰ ਫਿਰ ਵੀ ਇਹ ਖੇਤੀ ਇੱਕੋ ਥਾਂ ਖੜ੍ਹ ਗਈ, ਇੱਦੋਂ ਅਗਾਂਹ ਆਮਦਨ ਨਹੀਂ ਵੱਧ ਸਕਦੀ। ਇਹ ਤੋਂ ਕੁਛ ਜ਼ਮੀਨਾਂ ਪਾਣੀ ਖਾਰੇ ਸਨ, ਜਿੱਥੇ ਝੋਨੇ ਦੀ ਖੇਤੀ ਕਰੀ ਨਹੀਂ ਜਾ ਸਕਦੀ। ਨਰਮੇ ਦੀ ਖੇਤੀ ਸਾਡੀ ਕੁਦਰਤੀ ਜਲਵਾਯੂ ਹੀ ਲਾ ਲਓ ਜਾਂ ਕੋਈ ਸਾਰ ਸਾਰੇ ਥਾਵਾਂ 'ਤੇ ਨਹੀਂ ਹੋ ਰਹੀ, ਹਿੰਦੁਸਤਾਨ 'ਚ ਹੀ ਨਹੀਂ ਹੋ ਰਹੀ ਅਤੇ ਪੰਜਾਬ 'ਚ ਵੀ ਉਹਦਾ ਅਸਰ ਬਹੁਤ ਵੱਡਾ ਪਿਆ। ਉੱਥੇ ਜਿਹੜੇ ਇਹਨਾਂ ਦੇ ਪੌਂਡ ਬਣਾ ਕੇ ਝੀਂਗਾ ਫਾਰਮਿੰਗ ਜਿਹੜੀ ਕਰਨ ਲੱਗ ਗਏ ਸੀ ਅਤੇ ਚੰਗਾ ਮੁਨਾਫੇ ਵਾਲਾ ਠੀਕ ਸੀ, ਪਰ ਜਿਹੜੀ ਵੱਡੀ ਦਿੱਕਤ ਆਉਂਦੀ ਹੈ ਕਿ ਉਹਨਾਂ ਨੂੰ ਬਿਜਲੀ ਦੇ ਬਿੱਲਾਂ ਦੀ ਹੈ। ਬਿਜਲੀ ਦੇ ਬਿੱਲ ਵੈਸੇ ਵੀ ਰੇਟ ਵੀ, ਕਿਉਂਕਿ ਉਹ ਕਮਰਸ਼ੀਅਲ ਤੌਰ 'ਤੇ ਲਾ ਛੱਡੇ, ਹਾਲਾਂਕਿ ਐਗਰੀਕਲਚਰ ਵਾਲੇ ਨੇ ਇਸ ਦੀ ਉਹ ਮੰਗ ਲੈ ਕੇ ਆਏ ਸੀ। ਮੈਂ ਵੀ ਮੰਤਰੀ ਸਾਹਿਬ ਨਾਲ ਔਰ ਸਰਕਾਰ ਨਾਲ ਸਾਰੀ ਗੱਲ ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਕਰੂੰਗਾ ਕਿ ਇਹਨਾਂ ਨੂੰ ਆਪਾਂ ਨੂੰ ਕਿਸਾਨ ਭਰਾਵਾਂ ਨੂੰ ਇਹਨਾਂ ਦੀ ਜਿਹੜੀ ਖੇਤੀ ਨੂੰ, ਇਹਨਾਂ ਦੀ ਜਿਹੜੀ ਇਸ ਪੇਸ਼ੇ ਨੂੰ, ਕਿੱਤੇ ਨੂੰ, ਜਿਹੜਾ ਫਾਰਮਿੰਗ ਹੈਗਾ ਜੀ, ਉਹਨੂੰ ਬਚਾਉਣ ਦੇ ਲਈ ਅਸੀਂ ਜ਼ਰੂਰ ਅੱਗੇ ਆਈਏ, ਇਹਨਾਂ ਦੀ ਇਮਦਾਦ ਕਰੀਏ। ਕਈ ਥਾਂ 'ਤੇ ਇਹ ਵੀ ਵੇਖਿਆ ਗਿਆ ਕਿ ਲੱਖਾਂ ਰੁਪਈਆ ਦਾ ਵੈਸੇ ਹੀ, ਮੈਂ ਤਾਂ ਅੱਜ ਵੇਖ ਕੇ ਵੀ ਇਸ ਗੱਲ 'ਤੇ ਸੀਗਾ ਵੀ ਪਹਿਲਾਂ ਪੁੱਛ ਦੱਸ ਕਰਕੇ ਕੋਈ ਉਹਨਾਂ ਨੂੰ ਜੁਰਮਾਨੇ ਪਾ ਦਿੱਤੇ ਜਾਂਦੇ ਆ, ਜਿਹੜੇ ਕਿ ਜਾਇਜ਼ ਅਤੇ ਵਾਜਬ ਨਹੀਂ ਲੱਗਦੇ। ਉਹਨਾਂ ਬਾਰੇ ਵੀ ਉਹ ਗੱਲਬਾਤ ਕਰਨ ਆਏ ਸੀ। ਸੋ ਸਾਰੀ ਗੱਲ ਮੇਰੇ ਨਾਲ ਸਾਂਝੀ ਕਰਕੇ ਗਏ ਆ ਅਤੇ ਉਹ ਮੈਂ ਮਿਨਿਸਟਰ ਸਾਹਿਬ ਕੋਲੇ ਰੱਖੂੰਗਾ। ਦੂਸਰੀ ਇਸ ਇਸ ਨੂੰ ਜਿਹੜੀ ਖੇਤੀ ਦੇ ਨਾਲ ਸਹਾਇਕ ਧੰਦੇ ਨੂੰ ਜੇ ਅਸੀਂ ਬਚਾ ਲਵਾਂਗੇ ਤਾਂ ਇਸੇ ਨਾਲ ਹੀ ਪੰਜਾਬ ਵਿੱਚ ਤਰੱਕੀ ਹੋਊਗੀ ਅਤੇ ਪੰਜਾਬ ਖੁਸ਼ਹਾਲ ਹੋਊ।
ਜੇ ਗੱਲ ਕਰੀਏ ਕੱਲ੍ਹ ਜਦੋਂ ਮੰਨ ਲਓ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਭਗਵੰਤ ਮਾਨ ਦੀ ਕੋਠੀ ਤੇ ਰੇਡ ਕੀਤੀ ਗਈ ਤੇ ਕੀ ਮੰਨ ਲਓ ਰੇਟ ਦੇਖਦੇ ਹੋ?
ਇਹ ਪਹਿਲੀ ਵਾਰ ਹੋਇਆ ਕਿ ਇਲੈਕਸ਼ਨ ਕਮਿਸ਼ਨ ਇੱਕ ਪਾਰਟੀ ਦਾ ਫਿਰ ਉਹਨੂੰ ਕਦੇ ਸਪੋਕਸ ਪਰਸਨ ਬਣ ਕੇ ਜਾਂ ਉਹਦਾ ਇੱਕ ਕਰਿੰਦਾ ਬਣ ਕੇ ਲੱਗ ਰਿਹਾ ਹੈ ਬੀਜੇਪੀ ਦਾ। ਉਹ ਬੀਜੇਪੀ ਸਾਰਾ ਸਾਰੇ ਲੋਕ ਜਾਣਦੇ ਆ ਵੀ ਦਿੱਲੀ 'ਚ ਐਤਕੀ ਕੀ ਹਥਿਆਰ ਵਰਤ ਰਹੀ ਹੈ। ਉਹ ਤੋਂ ਜਿਹੜਾ ਜਿਵੇਂ ਹੁਣ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸਰਕਾਰੀ ਘਰ 'ਚ ਦਾ ਫਿਰ ਉਹਦੇ 'ਚ ਕੁਛ ਮਿਲਿਆ ਨਹੀਂ, ਛਾਪੇ ਮਾਰਨੇ, ਇਹ ਗੱਲਾਂ ਕੋਈ ਜਿਹੜੀਆਂ ਸਿਆਸਤ ਦੀ ਵਧੀਆ ਨਹੀਂ, ਜਿਹੜੀਆਂ ਸਿਆਸਤ ਜਿਹੜੀ ਲੋਕ ਕਰਦੇ ਆ ਉਹ ਇਹ ਕੋਈ ਚੰਗੀ ਗੱਲ ਨਹੀਂ। ਔਰ ਕਿਸੇ ਸਟੇਟ ਦਾ ਚੁਣਿਆ ਹੋਇਆ ਮੁੱਖ ਮੰਤਰੀ ਹੋਵੇ, ਉਹ ਆਪਦੇ ਕਿਉਂਕਿ ਘਰ ਤਾਂ ਸਰਕਾਰੀ ਤੌਰ 'ਤੇ ਉਹ ਮਿਲਿਆ ਹੁੰਦਾ ਉੱਥੇ ਦਿੱਲੀ ਵੀ ਜਿਹੜਾ ਕਪੂਰਥਲਾ ਭਵਨ ਹੈ, ਕਪੂਰਥਲਾ ਹਾਊਸ, ਉਹਦੇ ਵਿੱਚ, ਔਰ ਉਹ ਉੱਥੇ ਅਤੇ ਹੋਰਾਂ ਥਾਵਾਂ 'ਤੇ ਵੀ ਇਹੋ ਜਿਹੀਆਂ ਗੱਲਾਂ ਕਰਨੀਆਂ ਕੋਈ ਇਹ ਬਹੁਤ ਹੀ ਜੇ ਮੈਂ ਕਹਾਂ ਨਿੰਦਣਯੋਗ ਸੈਂਟਰ ਸਰਕਾਰ ਦੀ ਜਾਂ ਇਲੈਕਸ਼ਨ ਕਮਿਸ਼ਨ ਵੱਲੋਂ ਕੀਤੀ ਵੀ ਕਾਰਵਾਈ ਵੀ ਹੈ।
ਤੁਸੀਂ ਵੀ ਗਏ ਹੋਣਗੇ, ਕਿਹੋ ਜਿਹਾ ਲੱਗਦਾ ਸੀ ਕਿ ਆਮ
ਅਸਲ ਵਿੱਚ ਦਿੱਲੀ ਨੇ ਤਿੰਨ ਵਾਰੀ ਕੇਜਰੀਵਾਲ ਜੀ ਹੋਰਾਂ 'ਤੇ ਬਹੁਤ ਵੱਡਾ ਭਰੋਸਾ ਕੀਤਾ। ਪਹਿਲੀ ਵਾਰ ਜਿਹੜੀ ਸਰਕਾਰ ਰਲ ਕੇ ਬਣੀ ਸੀ, ਉਹ ਜੋ ਲੋਕ ਜਵਾਬ ਦੇ ਗਏ। ਦੂਸਰੀ ਵਾਰ ਬੜਾ ਵੱਡਾ ਫਤਵਾ ਕੇਜਰੀਵਾਲ ਜੀ ਨੂੰ, ਤੀਸਰੀ ਵਾਰ ਵੀ, ਕਿਉਂਕਿ ਬਾਹਠ ਤਰੇਹਠ ਸੀਟਾਂ ਦੇ ਦੇਣੀਆਂ ਬਹੁਤ ਵੱਡੀ ਗੱਲ ਹੁੰਦੀ ਹੈ ਸਤਰਾਂ ਚੋਂ। ਔਰ ਐਤਕੀ ਚੌਥੀ ਵਾਰ ਵੀ ਦਿੱਲੀ ਦੇ ਲੋਕ, ਦਿੱਲੀ ਦੇ ਲੋਕਾਂ ਦਾ ਮਨ ਬਣਿਆ ਹੋਇਆ, ਦਿੱਲੀ ਦੇ ਲੋਕਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਂ ਨਾਲ ਜੂਝਣਾ ਪੈਂਦਾ ਸੀ, ਚਾਹੇ ਪੜ੍ਹਾਈ ਦੀ ਸੀ, ਦਵਾਈ ਦੀ ਸੀ, ਚਾਹੇ ਉੱਥੇ ਬਿਜਲੀ ਦੇ ਬਿੱਲਾਂ ਦੀ ਸੀ, ਉਹ ਸਾਰੀਆਂ ਗੱਲਾਂ ਨੂੰ ਦੇਖਦੇ ਦਿੱਲੀ ਦੇ ਬਿਜਲੀ, ਪਾਣੀ, ਦਵਾਈ, ਪੜ੍ਹਾਈ ਦੇ ਲਈ ਜੋ ਕੇਜਰੀਵਾਲ ਜੀ ਹੋਰਾਂ ਨੇ ਉੱਥੋਂ ਦੇ ਲੋਕਾਂ ਦੀ ਨਬਜ਼ ਫੜ ਕੇ ਉਹਨਾਂ ਨੂੰ ਉਹ ਸਹੂਲਤ, ਉਹ ਲੋੜ ਪੂਰੀ ਕੀਤੀ ਹੈ। ਦਿੱਲੀ ਕੇਜਰੀਵਾਲ ਜੀ ਹੋਰਾਂ ਦੇ ਨਾਲ ਆ। ਇੱਥੋਂ ਹੀ ਤੰਗ ਆ ਕੇ ਬੀਜੇਪੀ ਪਾਰਟੀ, ਕਿਉਂਕਿ ਸੈਂਟਰ ਵਿੱਚ ਸਰਕਾਰ ਹੈ, ਉਹ ਬਹੁਤ ਸਾਰੀਆਂ ਇਹੋ ਜਿਹੀਆਂ ਹਰਕਤਾਂ ਕਰਦੀ ਹੈ, ਜਿਵੇਂ ਸੀ ਐਮ ਸਾਹਿਬ ਦੇ ਘਰੇ ਗਏ ਕੋਈ ਇਹੋ, ਉਹ ਮਤਲਬ ਸਾਰਾ ਕੁਝ ਭਾਂਪੀ ਬੈਠੇ ਆ ਕਿ ਗੱਲ ਬੀਜੇਪੀ ਦੀ ਫੇਰ ਨਹੀਂ ਬਣਨੀ, ਪਰ ਉਹ ਜ਼ਰੂਰ ਜਿਹੜੀਆਂ ਸ਼ਰਾਰਤਾਂ ਤੇ ਇਹੋ ਜਿਹੇ ਕਾਰਨਾਮੇ ਕਰ।
ਇਹ ਕੱਲ੍ਹ ਨੂੰ ਬਜਟ ਪੇਸ਼ ਹੋ ਰਿਹਾ, ਕੀ ਉਮੀਦਾਂ?
ਬਜਟ ਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਸਾਹਿਬ ਨੇ ਸਾਡੇ ਨਾਲ ਵੀਸੀ ਕੀਤੀ ਸੀ ਤੇ ਮੈਂ ਤਾਂ ਉਹਨੂੰ ਪੰਜਾਬ ਬਾਰੇ ਕਿਹਾ ਸੀਗਾ ਵੀ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਅਸੀਂ ਤੁਹਾਡੇ ਪੂਲ ਵਿੱਚ ਵੱਧ ਤੋਂ ਵੱਧ ਅਨਾਜ ਭੰਡਾਰ ਵਿੱਚ ਹਿੱਸਾ ਪਾਉਂਦੇ, ਪਰ ਸਾਡੀ ਜਿਹੜੀ ਖੇਤੀ ਨੂੰ ਥੋੜ੍ਹੀ ਵਿਭਿੰਨਤਾ ਦੇ ਲਈ ਉਹਨਾਂ ਨੂੰ ਅੱਗੇ ਆ ਕੇ ਬਜਟ ਵਿੱਚੋਂ ਹਿੱਸਾ ਰੱਖਣਾ ਚਾਹੀਦਾ ਕਿ ਜਿਹੜੀਆਂ ਅਸੀਂ ਦਾਲਾਂ, ਤੇਲ ਬਾਹਰੋਂ ਖਰੀਦਦੇ ਹਾਂ, ਪੰਜਾਬ ਦੇ ਕਿਸਾਨ ਪੈਦਾ ਕਰ ਸਕਦੇ ਆ, ਸਾਨੂੰ ਉਹਦੇ ਵਿੱਚ ਆਪਣੇ ਵੱਲੋਂ ਕੁਛ ਨਾ ਕੁਛ ਬਣਦਾ ਹਿੱਸਾ ਦੇਣ। ਔਰ ਵੱਡੀ ਗੱਲ ਆ ਕਿ ਜਿਹੜਾ ਨਹਿਰੀ ਪਾਣੀ ਆ ਉਹਨੂੰ ਸੰਭਾਲ ਕੇ ਲੋਕਾਂ ਦੇ ਖੇਤਾਂ ਤਾਈਂ ਪਹੁੰਚਾਉਣ ਦੇ ਵਾਸਤੇ, ਉਹਦੇ ਵਾਸਤੇ ਵੀ ਬੇਨਤੀ ਕੀਤੀ ਸੀ ਵੀ ਸਾਡੇ ਪੰਜਾਬ ਨੂੰ ਵੱਖਰਾ ਪੈਕੇਜ ਤੁਹਾਨੂੰ ਦੇਣਾ ਚਾਹੀਦਾ। ਅਤੇ ਜਿਹੜੀ ਕਿਸਾਨੀ ਹੈ ਉਹ ਪੂਰਾ ਜ਼ੋਰ ਲਾ ਕੇ ਖੇਤੀ ਨੂੰ ਕਰਕੇ ਇੱਥੋਂ ਤੱਕ ਪਹੁੰਚ ਸਕੀਏ। ਦੂਗਾ ਮੇਰਾ ਖਿਆਲ ਨਹੀਂ, ਪਰ ਜਿਹੜੇ ਇਸ ਨੂੰ ਬਚਾਉਣ ਦੇ ਲਈ ਸੈਂਟਰ ਸਰਕਾਰ ਵੱਡਾ ਹਿੱਸਾ ਪਾ ਸਕਦੀ।
ਕੀ ਮੈਂ
ਮੈਂ ਮਨਜਿੰਦਰ ਸਿੰਘ, ਇੱਕ ਮੈਂ ਇੱਕ ਝੀਂਗਾ ਫਾਰਮਰ ਹਾਂ। ਇੰਨੇ ਖੇੜਾ ਪਿੰਡ 'ਚ ਮੇਰਾ ਫਾਰਮ ਹੈਗਾ। ਸਾਨੂੰ ਬਿਜਲੀ ਦੇ ਬਹੁਤ ਜ਼ਿਆਦਾ ਬਿੱਲ ਪੈ ਰਹੇ ਆ, ਇਵਨ ਕਿ ਇੱਕ ਇੱਕ ਯੂਨਿਟ ਦਾ ਮੈਂ ਤੁਹਾਨੂੰ ਪ੍ਰੂਫ ਵੀ ਦੇ ਸਕਦਾ, ਇੱਕ ਇੱਕ ਯੂਨਿਟ ਦਾ ਸਾਨੂੰ ਬਹੱਤਰ ਬਹੱਤਰ ਹਜ਼ਾਰ ਰੁਪਇਆ ਬਿੱਲ ਪੈ ਰਿਹਾ, ਜੋ ਕਿ ਨਾ ਭਰਨਯੋਗ ਆ। ਇੰਨਾ ਬਿੱਲ ਇੱਕ ਫਾਰਮਰ ਕਿਵੇਂ ਭਰ ਸਕਦਾ? ਇਹ ਝੀਂਗੇ ਦੇ ਫ- ਕੰਮ ਕਰਨ ਤੇ ਪਹਿਲਾਂ ਇਨਵੈਸਟਮੈਂਟ ਬਹੁਤ ਜ਼ਿਆਦਾ ਹੁੰਦੀ ਹੈ, ਪਰ ਜੇ ਉੱਤੋਂ ਮਹਿਕਮਾ, ਬਿਜਲੀ ਮਹਿਕਮਾ ਜੇ ਇੱਦਾਂ ਦੇ ਬਿੱਲ ਜਾਂ ਇੱਦਾਂ ਦੇ ਸਾਨੂੰ ਜੁਰਮਾਨੇ ਪਾਊਗਾ ਤਾਂ ਅਸੀਂ ਕਦੇ ਵੀ ਫਿਊਚਰ 'ਚ ਇਹ ਕੰਮ ਨਹੀਂ ਕਰ ਸਕਦੇ। ਮੇਰੇ ਕੋਲੇ
ਇੱਕ ਯੂਨਿਟ ਦਾ ਕਿਵੇਂ ਮੰਨ ਲਓ ਪੈ ਸਕਦਾ ਹੈ ਕੋਈ ਲਿਮਟ ਤੋਂ?
ਦੇਖੋ ਜੀ, ਮੈਂ ਤੁਹਾਨੂੰ ਹਾਂ, ਜੇ ਤੁਹਾਡਾ ਕੈਮਰਾ ਮੰਨ ਲਾ ਵੀ ਦੇਖ ਰਿਹਾ ਤਾਂ ਦੇਖੋ, ਇਹ ਪਿਛਲੇ ਵਿੱਤੀ ਸਾਲ ਦਾ ਬਕਾਇਆ ਜ਼ੀਰੋ, ਜਿਹੜੀ ਲੇਟੈਸਟ ਯੂਨਿਟ ਹੈਗੀ ਆ ਬਹੱਤਰ ਜ਼ੀਰੋ, ਆ ਦੇਖੋ ਜੀ ਇਕਾਨਵੇਂ, ਇਹ ਇਕਾਨਵੇਂ ਆ ਨਵੀਂ, ਪੁਰਾਣੀ ਨੱਬੇ, ਤੇ ਬਿੱਲ ਦੇਖੋ ਜੀ ਬਹੱਤਰ ਬਿਜਲੀ ਦੇ ਅਠਾਹਠ ਸੱਤ ਸੌ ਤਿੰਨ ਖਰਚੇ, ਟੋਟਲ ਬਹੱਤਰ ਹਜ਼ਾਰ ਰੁਪਈਆ ਹੈਗਾ ਜੀ। ਤੁਹਾਨੂੰ ਇਹ ਮੈਂ ਫੋਟੋ ਸ਼ੇਅਰ ਵੀ ਕਰ ਦੂੰਗਾ ਜੀ। ਇੰਨਾ ਮੰਤਰੀ ਸਾਹਿਬ ਨੇ ਭਰੋਸਾ ਦਵਾਇਆ ਹੈਗਾ ਕਿ ਅਸੀਂ ਆਪਣੀ ਦਸ ਤਰੀਕ ਨੂੰ ਹੋਣ ਵਾਲੀ ਕੈਬਨਿਟ ਮੀਟਿੰਗ ਵਿੱਚ ਇਹਦਾ ਕੋਈ ਨਾ ਕੋਈ ਹੱਲ ਜ਼ਰੂਰ ਕਰਾਂਗੇ, ਤੇ ਸਾਨੂੰ ਮੰਤਰੀ ਸਾਹਿਬ ਦੀ ਮਤਲਬ ਵੀ ਭਰੋਸਾ ਬਹੁਤ ਜ਼ਿਆਦਾ, ਸਾਡੇ ਏਰੀਏ ਦੇ ਮੰਤਰੀ ਆ ਔਰ ਇਹਨਾਂ ਨੂੰ ਸਾਡੀ ਮਤਲਬ ਵੀ ਜਿਹੜਾ ਸਾਡਾ ਤਕਲੀਫ ਅਸੀਂ ਭੋਗ ਰਹੇ ਆ ਇਹਦਾ ਪਤਾ ਹੈਗਾ।
ਕੀ ਮੰਨ ਲਓ ਆਖਿਆ ਹੁਣ ਮੰਤਰੀ ਸਾਹਿਬ ਨੇ ਕੀ ਆਖਿਆ?
ਸਾਨੂੰ ਉਮੀਦ ਹੈਗੀ ਹੈ ਕਿ ਸਾਡਾ ਮਸਲਾ ਬਹੁਤ ਜਲਦੀ ਹੱਲ ਹੋਊਗਾ।
ਹਾਂਜੀ ਬਾਈ, ਕੀ ਨਾਮ ਆਪਣਾ ਤੇ ਅੱਜ ਮੰਤਰੀ ਸਾਹਿਬ ਕੋਲ ਆਏ ਸੀ, ਕੀ ਮੈਟਰ ਕੀ ਸੀਗਾ?
ਹਾਂਜੀ, ਆਪਣਾ ਜੀ ਅ, ਸਰੂਪ ਸਿੰਘ ਆ ਜੀ, ਮੈਂ ਪ੍ਰੈਜ਼ੀਡੈਂਟ ਹਾਂ ਜੀ ਝੀਂਗਾ ਐਸੋਸੀਏਸ਼ਨ ਦਾ, ਸਟੇਟ ਪ੍ਰੈਜ਼ੀਡੈਂਟ। ਅਸੀਂ ਖੁੱਡੀਆਂ ਸਾਹਿਬ ਕੋਲ ਆਏ ਜੀ। ਸਾਡਾ ਤਿੰਨ ਸਾਲ ਤੋਂ ਕਾਫੀ ਮੁੱਦਾ ਬਿਜਲੀ ਜਿਹੜਾ ਚੱਲ ਰਿਹਾ ਅਤੇ ਉਹਦੀ ਮ, ਮਤਲਬ ਅਸੀਂ ਗੇੜੇ ਮਾਰ ਮਾਰ ਚੰਡੀਗੜ੍ਹ ਵੀ ਥੱਕ ਗਏ ਜੀ, ਕੋਈ ਜਗ੍ਹਾ ਨਹੀਂ ਛੱਡੀ ਜਿਹਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਸੀ। ਇਹ ਉਹਦੇ ਵਿੱਚ ਕਾਫੀ ਭਾਰੀ ਜੁਰਮਾਨੇ ਬਿਜਲੀ ਬੋਰਡ ਵੱਲੋਂ ਪਾਏ ਗਏ ਸਾਨੂੰ, ਦੋ ਕਿੱਲਿਆਂ ਵਾਲਿਆਂ ਨੂੰ ਅਠਾਈ ਅਠਾਈ ਲੱਖ ਰੁਪਈਆ ਜੁਰਮਾਨਾ। ਅਤੇ ਕੰਮ ਜਿਹੜਾ ਸਾਡੀ ਬੜੀ ਵਧੀਆ ਰਫਤਾਰ ਫੜੀ ਸੀ, ਉਹ ਕੰਮ ਬਾਰਾਂ ਸੌ ਏਕੜ ਤੋਂ ਛੇ ਸੌ ਏਕੜ 'ਤੇ ਆ ਗਿਆ, ਜਿਸ ਨਾਲ ਕਿਉਂਕਿ ਜਿਹੜਾ ਅਸੀਂ ਕ- ਕੰਮ ਕਰ ਰਹੇ ਸੀ ਖਾਰੀਆਂ ਜ਼ਮੀਨਾਂ 'ਚ ਤੀਹ ਤੀਹ ਸਾਲ ਤੋਂ ਖਾਲੀ ਪਈਆਂ, ਹੋਰ ਕੋਈ ਸਾਡੇ ਕੋਲ ਸਾਧਨ ਨਹੀਂ ਵੀ ਜਿਹੜਾ ਅਸੀਂ ਕਰ ਸਕੀਏ। ਬਿਜਲੀ ਬੋਰਡ ਨੂੰ ਇਹ ਮਤਲਬ ਜਿਹੜੇ ਝੀਂਗੇ ਵਾਲੇ ਫਾਰਮਰ ਹੀ ਲੱਭੇ, ਜਿਨ੍ਹਾਂ ਕੋਲ ਸਾਰੀ ਅ, ਸ- ਆਪਣੀ ਪੰਜਾਬ ਦੀ ਰਿਕਵਰੀ ਕਰਦੇ, ਅਠਾਈ ਅਠਾਈ ਤੀਹ ਤੀਹ ਲੱਖ ਜੁਰਮਾਨੇ ਪਾ ਕੇ, ਉਹ ਫਰਿਆਦ ਲੈ ਕੇ ਅਸੀਂ ਮੰਤਰੀ ਸਾਹਿਬ ਕੋਲ ਆਏ ਸੀ। ਇੱਕ ਸਾਨੂੰ ਮਤਲਬ ਖੇਤੀਬਾੜੀ ਸੈਕਟਰ ਨਾਲ ਜੋੜਿਆ ਜਾਵੇ, ਜਿਹੜਾ ਕਿ ਸਾਨੂੰ ਕਾਨੂੰਨੀ ਤੌਰ 'ਤੇ ਵੀ ਸਾਡੇ ਨਾਲ ਧੱਕਾ ਵੀ ਸਾਨੂੰ ਇੰਡਸਟਰੀ ਨਾਲ ਜੋੜਿਆ ਗਿਆ। ਉਹ ਮੰਤਰੀ ਸਾਹਿਬ ਨੇ ਸਾਨੂੰ ਅ, ਬਹੁਤ ਵਿਸ਼ਵਾਸ ਦਿੱਤਾ ਵੀ ਇਹ ਤੁਹਾਡਾ ਪਹਿਲ ਦੇ ਆਧਾਰ 'ਤੇ ਅਸੀਂ ਹੱਲ ਕਰਾਂਗੇ ਅਤੇ ਸਾਨੂੰ ਮਤਲਬ ਇਹ ਇਸ ਵਾਰ ਕ- ਜੋ ਦਸ ਤਰੀਕ ਨੂੰ ਕੈਬਨਿਟ ਹੋਣੀ, ਉਸ ਵਿੱਚ ਮੁੱਦਾ ਚੱਕਿਆ ਜਾਏਗਾ।
ਕਦੋਂ ਕੁ ਦਾ ਮੰਨ ਲਓ ਇਹ ਕੀਤਾ ਹੋਇਆ ਇੰਡਸਟਰੀ ਏਰੀਆ ਜੀ ਪਹਿਲਾਂ ਕਿ ਹੋਰ
ਇਹ ਸਾਡੇ ਤੱਕ ਸੋਲਾਂ ਤੋਂ ਸਤਾਰਾਂ ਦੇ ਵਿੱਚ ਵਿੱਚ ਸਾਨੂੰ ਇੰਡਸਟਰੀ 'ਚ ਪਾ ਦਿੱਤਾ ਹੋਇਆ।
ਹੂੰ ਪਹਿਲਾਂ ਇੱਧਰ ਸੀ, ਐਗਰੀਕਲਚਰ ਸੀ।
ਹੂੰ ਤੇਰਾਂ ਏ ਪੀ ਕਨੈਕਸ਼ਨ ਸੀ ਐਗਰੀਕਲਚਰ ਨਾਲ ਹੀ, ਉਹਦੇ ਨਾਲ ਸਾਨੂੰ ਕੋਈ ਬਿੱਲ ਨਹੀਂ ਆ ਰਿਹਾ ਸੀ।
ਹੂੰ ਹੁਣ ਕਿੰਨੇ ਕਿੰਨੇ ਬਿੱਲ ਆ ਜਾਂਦੇ ਨੇ?
ਹੂੰ ਬਿੱਲ ਜੀ ਸਾਨੂੰ ਇੱਕ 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 ਯੂਨਿਟ ਦਾ ਬਹੱਤਰ ਲੱਖ ਰੁਪਈਆ, ਬਹੱਤਰ ਹਜ਼ਾਰ ਰੁਪਈਆ ਪਾਤਾ ਜੀ, ਬਹੱਤਰ ਹਜ਼ਾਰ ਰੁਪਈਆ ਜਿਸ ਦਾ ਇੱਕ ਯੂਨਿਟ ਬਲੀ ਹੈ ਜੀ ਆ, ਉਹਨੇ ਤਾਜ਼ੀ ਆ, ਸਾਡੇ ਕੋਲ ਸਬੂਤ ਆ ਵੀ ਜਿਹਦਾ ਇੱਕ ਯੂਨਿਟ ਦਾ ਸਾਨੂੰ ਬਹੱਤਰ ਹਜ਼ਾਰ ਰੁਪਈਆ ਪਾਤਾ ਜੀ।
ਅਠਾਈ ਅਠਾਈ ਲੱਖ ਰੁਪਏ ਜੁਰਮਾਨਾ ਜੀ।
ਜੇ ਉੱਥੇ ਜਾਈਦਾ ਦਫ਼ਤਰ, ਉਹ ਕਹਿੰਦੇ ਉਹਦੀ ਸਾਡੀ ਸੁਣਵਾਈ ਕੋਈ ਨਹੀਂ ਜੀ, ਮਹਿਕਮਾ ਸਿੱਧਾ ਕਹਿੰਦੇ ਭਰਨਾ ਹੀ ਪਊ।
ਏਕੜ ਨੂੰ ਲੱਖ ਰੁਪਏ ਜੁਰਮਾਨਾ।
ਕਿੱਲਿਆਂ ਤੇ ਝੀਂਗਾ ਕਰ ਰਿਹਾ ਸੀਗਾ ਜੀ। ਇਨਫੋਰਸਮੈਂਟ ਬਠਿੰਡਾ ਨੇ ਆ ਕੇ ਮੈਨੂੰ ਆਰ ਕੋਟ ਪਾਏ ਦੇ ਵਿੱਚ ਮੈਨੂੰ ਅਠਾਈ ਲੱਖ ਜੁਰਮਾਨਾ ਪਾਤਾ ਜੀ। ਉਹਨਾਂ ਨੇ ਕੋਈ ਮੇਰੀ ਗੱਲ ਨਹੀਂ ਸੁਣੀ ਜੀ। ਮੈਂ ਇਹਨਾਂ ਨੂੰ ਕਾਗਜ਼ ਵੀ ਵਿਖਾਏ ਜੀ, ਮੈਂ ਬਿਲਕੁਲ ਸਹੀ ਕੰਮ ਕਰ ਰਿਹਾ ਜੀ, ਪਰ ਉਹਨਾਂ ਨੇ ਮੌਕੇ 'ਤੇ ਆਰ ਕੋਟ ਨੂੰ ਨਾ ਮੰਨਦਿਆਂ ਮੈਨੂੰ ਅਠਾਈ ਲੱਖ ਰੁਪਏ ਜੁਰਮਾਨਾ ਪਾਇਆ ਜੀ।
ਕੀ ਨਾਂ ਕੀ ਤੁਹਾਡੀ?
ਮਨਪ੍ਰੀਤ ਸਿੰਘ ਜੀ, ਮੈਂ ਪਿੰਡ ਈਨਾ ਖੇੜਾ ਜੀ। ਹਾਂਜੀ, ਅਤੇ ਮੰਤਰੀ ਸਾਹਿਬ ਕੋਲ ਆ ਕੇ ਰਿਕੁਐਸਟ ਕੀਤੀ ਹੈ ਜੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਜੀ ਕਿ ਤੁਹਾਡੇ ਹੱਲ ਕੀਤੇ ਜਾਣਗੇ ਜੀ।
ਨਹੀਂ, ਕਾਰਨ ਕੀ ਰਿਹਾ ਜੁਰਮਾਨਾ ਪਾਉਣ ਦਾ, ਕੀ ਦੱਸੋ?
ਜੁਰਮਾਨਾ ਕਾਰਨ ਜੀ ਇਹ ਮੀਟਰ ਦਾ ਬਲਾਕ ਸੜਿਆ ਸੀ ਜੀ, ਮੌਕੇ 'ਤੇ ਆਰ ਕੋਟ ਪਾਇਆ ਹੋਇਆ ਸੀਗਾ ਜੀ ਅਤੇ ਐਪਲੀਕੇਸ਼ਨ ਦਿੱਤੀ ਹੋਈ ਸੀ ਅਤੇ ਉਹਨਾਂ ਨੇ ਨਾ ਐਪਲੀਕੇਸ਼ਨ ਮੰਨਦਿਆਂ ਉਹਨਾਂ ਨੇ ਅਤੇ ਮੈਨੂੰ ਅਠਾਈ ਲੱਖ ਰੁਪਏ ਜੁਰਮਾਨਾ ਪਾ ਤਾ ਜੀ। ਹਾਂਜੀ।